ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ Anhadh Arts Boutique ਦੇ ਉੱਤੇ। ਅੱਜ ਬਹੁਤ ਸੋਹਣੀ ਵੀਡੀਓ ਤੁਹਾਨੂੰ ਦੇਣ ਲੱਗਾ ਇੱਕ ਮੈਂ, ਜਿਹੜੇ ਕਿ ਭੈਣਾਂ ਇੰਨੇ ਜ਼ਿਆਦਾ ਮੈਸੇਜ ਸਾਨੂੰ ਕਰਦੀਆਂ ਸੀ ਨਾ ਫੈਂਡੀ ਸਿਲਕ ਨੂੰ ਲੈ ਕੇ ਕਿ ਤੁਸੀਂ ਫੈਂਡੀ ਸਿਲਕ ਨਹੀਂ ਇਸ ਵਾਰੀ ਲੈ ਕੇ ਆਏ, ਤੁਸੀਂ ਫੈਂਡੀ ਸਿਲਕ ਨਹੀਂ ਲੈ ਕੇ ਆਏ। ਸੱਚ ਮੰਨਿਓ, ਫੈਂਡੀ ਸਿਲਕ ਤਾਂ ਨਹੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਕਿ ਫੈਂਡੀ ਸਿਲਕ ਪਲੇਨ ਤਾਂ ਵਿਕਣ ਡਈ ਆ, ਕੁਝ ਥੋੜਾ ਜਿਹਾ ਵੱਖਰਾ ਕਰਕੇ ਦਈਏ ਤੇ ਫੇਰ ਹੀ ਤੁਹਾਨੂੰ ਮਜ਼ਾ ਆਊਗਾ ਚੀਜ਼ ਲੈਣ ਦਾ ਤੇ ਸਾਨੂੰ ਵੀ ਸਵਾਦ ਆਊਗਾ ਚੀਜ਼ ਵੇਚਣ ਦਾ। ਸੋ ਅੱਜ ਫੈਂਡੀ ਸਿਲਕ ਦੇ ਨਾਲ ਆਪਾਂ ਤੁਹਾਨੂੰ ਦੁਪੱਟੇ ਦਿੱਤੇ ਜੇ ਇੰਨੇ ਸੋਹਣੇ ਸੋਹਣੇ ਪੇਂਟ ਕਰਕੇ ਤੇ ਇੰਨੇ ਘੈਂਟ ਘੈਂਟ ਬਣਾ ਕੇ ਕਿ ਮਾਰਕੀਟ ਦੇ ਵਿੱਚ ਜੇ ਲੈਣ ਜਾਈਏ ਨਾ, ਇਹਦੇ ਨਾਲ ਦਾ ਦੁਪੱਟਾ ਪਹਿਲੀ ਗੱਲ ਤੇ ਮਿਲਣਾ ਹੀ ਨਹੀਂ। ਜੇ ਮਿਲੂਗਾ ਤੇ ਤੁਹਾਨੂੰ 1500 ਤੋਂ ਘੱਟ ਦੁਪੱਟਾ ਹੀ ਨਹੀਂ ਮਿਲਣਾ। ਤੇ ਆਪਾਂ ਤੁਹਾਨੂੰ ਦੋਵੇਂ ਚੀਜ਼ਾਂ ਦੇਣੀਆਂ, ਰੇਟ ਤੁਹਾਨੂੰ ਵੀਡੀਓ 'ਚ ਦੱਸੂਗਾ, ਚੈੱਕ ਕਰਿਓ, ਬਹੁਤ ਪਿਆਰੀ ਚੀਜ਼ ਬਣੀ ਜੇ। ਤੇ ਆਜੋ ਵੀਡੀਓ ਕਰਦੇ ਹਾਂ ਸ਼ੁਰੂ। ਤੇ ਲਓ ਕਰੋ ਚੈੱਕ, ਪਹਿਲਾਂ ਹੀ ਤੁਹਾਨੂੰ ਮੈਂ ਦਿਖਾਉਣਾ, ਪਹਿਲਾਂ ਤਾਂ ਆਹ ਫੈਬਰਿਕ ਆਉਣਾ ਜੇ ਫੈਂਡੀ ਸਿਲਕ ਸੂਟ ਦਾ। ਇਹਨੂੰ ਮੈਂ ਮਾੜਾ ਜਿਹਾ ਕਰ ਦਵਾਂ ਸਾਈਡ ਤੇ, ਤੇ ਆਹ ਚੀਜ਼ ਚੈੱਕ ਕਰੋ ਹੁਣ ਤੁਸੀਂ ਜਰੀ। ਇਹਦੇ ਵਿੱਚ ਸੇਮ ਫੈਂਡੀ ਸਿਲਕ ਦੇ ਉੱਤੇ ਪੇਂਟ ਆਪਾਂ ਤਿਆਰ ਕਰਾਇਆ ਜੇ ਸੂਟ ਦੁਪੱਟੇ ਦੇ ਨਾਲ। ਬਹੁਤ ਸ਼ਾਨਦਾਰ ਦੁਪੱਟਾ ਜੇ। ਜੇ ਕੱਲਾ ਦੁਪੱਟਾ ਹੀ ਲੈਣ ਜਾਈਏ ਮਾਰਕੀਟ ਤੋਂ ਤੇ ਪਹਿਲੀ ਗੱਲ ਤੇ ਇਹ ਚੀਜ਼ ਬਣੀ ਮਿਲਣੀ ਨਹੀਂ। ਇਹ ਸਿਰਫ ਤੁਹਾਨੂੰ ਆਪਾਂ ਤਿਆਰ ਕਰਕੇ ਦਿੱਤੀ ਇੱਕ ਵੱਖਰੇ ਸਟਾਈਲ ਦੇ ਵਿੱਚ, ਵੱਖਰੇ ਅੰਦਾਜ਼ ਦੇ ਵਿੱਚ, ਜਿਹਦੇ ਵਿੱਚ ਸਾਰਾ ਦੁਪੱਟਾ ਤੁਹਾਨੂੰ ਮਿਲ ਜਾਣਾ ਜੇ ਬੜਾ ਸ਼ਾਨਦਾਰ 2.5 ਮੀਟਰ ਦੇ ਕਰੀਬ। ਤੇ ਨਾਲ ਇਹਦੇ ਮਿਲ ਜਾਣੀ ਜੇ ਫੈਂਡੀ ਸਿਲਕ ਦੀ ਪੂਰੀ 5 ਮੀਟਰ ਦੀ ਕੱਟ ਦੇ ਨਾਲ ਸੂਟ ਦੀ ਪੂਰੀ ਲੈਂਥ ਘੈਂਟ। ਚੈੱਕ ਕਰੋ ਹੁਣ ਇਹਦੀ ਜਰੀ ਲੁੱਕ। ਕਿੰਨੇ ਦਾ ਸੂਟ ਹੈ ਇਹ? ਸਿਰਫ ਤੇ ਸਿਰਫ 1490 ਰੁਪਈਆਂ ਦਾ ਜੇ, ਫ੍ਰੀ ਸ਼ਿਪਿੰਗ ਦੇ ਨਾਲ, ਜਿਹਦੇ ਵਿੱਚ ਤੁਹਾਨੂੰ ਸੂਟ ਵੀ ਮਿਲ ਜਾਣਾ ਆ ਤੇ ਪਲੱਸ ਨਾਲ ਪੇਂਟ ਹੋਇਆ ਦੁਪੱਟਾ ਵੀ ਮਿਲ ਜਾਣਾ। ਕਲਰ ਤੁਹਾਨੂੰ ਮੈਂ ਅੱਗੇ ਵੱਖਰੇ ਵੱਖਰੇ ਦਿਖਾਈ ਜਾਂਦਾ, ਚੈੱਕ ਕਰ ਲਿਓ। ਤੇ ਆਹ ਅੱਗੇ ਆ ਗਈ ਜੇ ਬੜੀ ਪਿਆਰੀ ਜਿਹੀ ਪਰਪਲ ਸ਼ੇਡ, ਜਿਹਦੇ ਵਿੱਚ ਫੈਬਰਿਕ ਆਉਣਾ ਜੇ ਸੂਟ ਦਾ ਫੈਂਡੀ ਸਿਲਕ ਦਾ, ਦੁਪੱਟਾ ਨਾਲ ਆਉਣਾ ਜੇ ਕ੍ਰਸ਼ ਦਾ। ਇਹਦੇ ਨਾਲ ਦੁਪੱਟਾ ਜਿਹੜਾ ਜੇ ਕ੍ਰਸ਼ ਦਾ ਜੇ, ਤੇ ਇਹ ਸੂਟ ਹੈਗਾ ਜੇ ਫੈਂਡੀ ਦਾ, ਤੇ ਸੇਮ ਕਲਰ ਦਾ ਜਿਹੜਾ ਕੰਟਰਾਸਟ ਤੁਹਾਨੂੰ ਮਿਲ ਜਾਣਾ ਜੇ ਦੁਪੱਟੇ ਦੇ ਨਾਲ। ਰੇਟ ਕੀ ਆਉਣਾ ਇਹਦਾ? ਸਿਰਫ ਤੇ ਸਿਰਫ 1490 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਆਹ ਲਓ ਜੀ, ਇੱਕ ਹੋਰ ਪਿਆਰਾ ਜਿਹਾ ਕਲਰ ਫੈਂਡੀ ਸਿਲਕ ਦਾ, ਜਿਹਦੇ ਵਿੱਚ ਗਾਜਰੀ ਕਲਰ ਮਿਲਣਾ ਤੁਹਾਨੂੰ। ਤੇ ਗਾਜਰੀ ਦੇ ਨਾਲ ਲੈਮਨ ਦਾ ਕੰਟਰਾਸਟ ਜੇ ਬੜਾ ਪਿਆਰਾ ਜਿਹਾ, ਤੇ ਉੱਪਰ ਇਹਨਾਂ ਦੇ ਪੇਂਟ ਫਲਾਵਰ ਵੇਖੋ ਪੇਂਟ ਦੇ ਕਿੰਨੇ ਕਿੰਨੇ ਸੋਹਣੇ ਆ। ਇਹ ਹੈਗਾ ਜੇ ਦੁਪੱਟਾ, ਆਹ ਹੈਗਾ ਜੇ ਪੂਰਾ ਸੂਟ, ਤੇ ਫੈਬਰਿਕ ਹੈਗਾ ਜੇ ਫੈਂਡੀ ਸਿਲਕ ਦਾ। ਦੁਪੱਟੇ ਸੋਹਣੇ ਤਿਆਰ ਕੀਤੇ ਜੇ, ਬੜੇ ਪਿਆਰੇ ਜੇ ਤੇ ਰੀਝ ਦੇ ਨਾਲ ਤਿਆਰ ਹੋਏ ਆ। ਪੂਰੀ ਰੀਝ ਲਾ ਕੇ ਤਿਆਰ ਕੀਤੇ ਦੁਪੱਟੇ ਨਾਲ ਸੂਟ, ਜਿਹਦੇ ਵਿੱਚ ਵੇਖ ਸਕਦੇ ਜੇ ਤੁਸੀਂ, ਫ੍ਰੀ ਸ਼ਿਪਿੰਗ ਚ ਦਊਂਗਾ ਤੁਹਾਨੂੰ 1490 ਰੁਪਈਆਂ ਚ। ਤੇ ਆਹ ਲਓ ਜੀ, ਸੇਮ ਬੇਸ ਕਲਰ ਦਾ ਸੂਟ, ਬੇਸ ਕਲਰ ਦਾ ਦੁਪੱਟਾ, ਤੇ ਪੇਂਟ ਵੇਖੋ ਇਹਦੇ ਉੱਤੇ ਕਿੰਨਾ ਸੋਹਣਾ ਤੇ ਕਿੰਨਾ ਸ਼ਾਨਦਾਰ ਆ। ਇਹ ਚੀਜ਼ਾਂ ਤੁਹਾਨੂੰ ਨਾ ਤੇ ਮਾਰਕੀਟ ਚੋਂ ਮਿਲਣੀਆਂ ਜੇ ਤੇ ਨਾ ਹੀ ਤੁਹਾਨੂੰ ਕਿਸੇ ਬੁਟੀਕ ਤੋਂ ਮਿਲਣੀਆਂ ਜੇ। ਇਹ ਤੁਹਾਨੂੰ ਮਿਲਣਗੀਆਂ ਸਿਰਫ ਸਾਡੇ ਕੋਲੋਂ, Anhadh Arts Boutique ਦੇ ਉੱਤੋਂ। ਬਹੁਤ ਸ਼ਾਨਦਾਰ ਚੀਜ਼ਾਂ ਤਿਆਰ ਕੀਤੀਆਂ ਤੁਹਾਡੇ ਵਾਸਤੇ, ਇੱਕ ਵੱਖਰਾ ਸਟਾਈਲ ਦੇ ਵਿੱਚ ਚੀਜ਼ ਬਣਾ ਕੇ ਦਿੱਤੀ ਆ। ਰੇਟ ਦੇਤਾ ਤੁਹਾਨੂੰ ਸਿਰਫ ਤੇ ਸਿਰਫ ਇਹਨਾਂ ਦਾ 1490 ਰੁਪਏ। ਆਹ ਲਓ ਜੀ, ਹੁਣ ਆਹ ਕੰਟਰਾਸਟ ਚੈੱਕ ਕਰ ਲਿਓ। ਡਾਰਕ ਆ ਗਿਆ ਜੇ ਬਹੁਤ ਸੋਹਣਾ ਬਲੂ ਕਲਰ ਦਾ ਦੁਪੱਟਾ ਤੇ ਨਾਲ ਆ ਗਿਆ ਜੇ ਲਾਈਟ ਦਾ ਕੰਟਰਾਸਟ। ਫੈਬਰਿਕ ਬਹੁਤ ਟੌਪ ਦਾ, ਕੁਆਲਿਟੀ ਬਹੁਤ ਟੌਪ ਦੀ।
ਆ ਗਿਆ ਫੈਂਡੀ ਸਿਲਕ ਦਾ ਦੁਪੱਟਾ, ਫੈਂਡੀ ਸਿਲਕ ਦਾ ਹੀ ਇਹਦਾ ਆ ਗਿਆ ਜੇ ਬੇਸ ਪੂਰੇ ਸੂਟ ਦਾ, ਤੇ ਨਾਲ ਕੰਟਰਾਸਟ ਮੈਚਿੰਗ ਚੈੱਕ ਕਰ ਲਓ। ਰੇਟ ਕੀ ਆ? ਸਿਰਫ ਤੇ ਸਿਰਫ 1490 ਦੇ ਵਿੱਚ। ਤੇ ਆ ਵੀ ਚੈੱਕ ਕਰਿਓ ਹੁਣ, ਸਾਰੇ ਹੀ ਬੜੇ ਕਮਾਲ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੀਆਂ ਚੀਜ਼ਾਂ ਆ। ਤੇ ਇਹਦੀ ਹੁਣ ਜਿੰਨੀ ਆਪਾਂ ਸਿਫਤ ਕਰ ਲਈਏ ਓਨੀ ਥੋੜ੍ਹੀ ਆ। ਹੁਣ ਇੰਨੀ ਸਿਫਤ ਮੇਰੇ ਕੋਲ ਹੋਣ ਵੀ ਨਹੀਂ ਡਈ। ਆ ਲਓ ਜੀ, ਮਜੈਂਟਾ ਕਲਰ ਜੇ, ਰਾਣੀ ਸ਼ੇਡ, ਤੇ ਬਹੁਤ ਸੋਹਣਾ ਕੰਟਰਾਸਟ ਜੇ ਇਹਦੇ ਨਾਲ। ਰੇਟ ਕੀ ਦੇਣਾ ਤੁਹਾਨੂੰ ਆਪਾਂ? 1490 ਦਾ। ਜੇ ਕੱਲਾ ਦੁਪੱਟਾ ਪੇਂਟ ਕਰਾਈਏ ਜੀ ਤਾਂ ਦੁਪੱਟੇ ਦਾ ਹੀ ਇੰਨਾ ਰੇਟ ਲੈ ਜਾਂਦਾ ਆ ਆਪਣੇ ਕੋਲ ਕਾਰੀਗਰ। ਤੇ ਅਸੀਂ ਤੁਹਾਨੂੰ ਸਾਰਾ ਸੂਟ ਦੇਣ ਡਏ ਆ, ਨਾਲ ਦੁਪੱਟਾ, ਨਾਲ ਸੂਟ ਤੇ ਨਾਲ ਪੇਂਟ, ਸਾਰਾ ਕੁਝ ਫੁੱਲ ਤਿਆਰ ਕਰਕੇ ਸਿਰਫ ਤੁਹਾਨੂੰ ਦਵਾਂਗੇ ਆਪਾਂ 1490 ਰੁਪਈਆਂ ਦੇ ਵਿੱਚ। ਇਹਦੇ ਨਾਲ ਦੁਪੱਟਾ ਆ ਗਿਆ ਜੇ ਕ੍ਰਸ਼ ਦੇ ਵਿੱਚ ਆਪਣੇ ਕੋਲ, ਤੇ ਫੈਬਰਿਕ ਆ ਗਿਆ ਜੇ ਸ਼ਰਟ ਪੂਰੇ ਸੂਟ ਦਾ ਫੈਂਡੀ ਸਿਲਕ ਦਾ। ਬਹੁਤ ਸੋਹਣਾ ਫੈਬਰਿਕ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ, ਮਹਿੰਦੀ ਕਲਰ ਦਾ ਸੂਟ ਜੇ ਤੇ ਨਾਲ ਯੈਲੋ ਕਲਰ ਦਾ ਲੱਗਾ ਜੇ ਦੁਪੱਟਾ, ਤੇ ਕੰਟਰਾਸਟ ਤੇ ਤੁਸੀਂ ਵੇਖ ਹੀ ਸਕਦੇ ਜੇ। ਤੇ ਆਹ ਲਓ ਜੀ, ਇੱਕ ਹੋਰ ਪਿਆਰਾ ਜਿਹਾ ਕੰਟਰਾਸਟ ਆ ਗਿਆ ਜੇ ਰੈੱਡ ਦੇ ਨਾਲ। ਬਹੁਤ ਪਿਆਰੇ ਸੂਟ ਨੇ, ਬਹੁਤ ਜ਼ਿਆਦਾ ਸੋਹਣੀ ਚੀਜ਼ ਬਣਾ ਕੇ ਦਿੱਤੀ ਹੈ ਤੁਹਾਨੂੰ ਆਪਾਂ, ਜਿਹੜੀ ਆਪਾਂ ਦੇਣੀ ਆ ਸਿਰਫ ਤੇ ਸਿਰਫ 1490 ਰੁਪਈਆਂ ਦੀ। ਤੇ ਆਹ ਲਓ ਜੀ, ਆਹ ਤਾਂ ਬਹੁਤ ਜ਼ਿਆਦਾ ਕਮਾਲ ਦੀ ਚੀਜ਼ ਸੀਗੀ, ਬਹੁਤ ਜ਼ਿਆਦਾ ਸੋਹਣਾ ਸੂਟ ਸੀਗਾ, ਜਿਹਦੇ ਵਿੱਚ ਬਣਿਆ ਸਾਰਾ ਮੋਰ। ਭਾਜੀ, ਮੋਰ ਦੀ ਧੌਣ ਤੇ ਦਿਖਾਓ। ਆ ਰਿਹਾ ਜੀ ਪੀਕੌਕ। ਖੋਲ੍ਹ ਹੀ ਦਿਓ ਸਾਰਾ, ਇੱਕ ਮਿੰਟ, ਖੋਲੋ ਇਹਨੂੰ ਸਾਰੇ ਨੂੰ, ਇਹ ਵੀ ਕੀ ਯਾਦ ਕਰੂਗਾ। ਆਹ ਲਓ ਜੀ, ਆਹ ਜੇ ਪੂਰਾ ਦੁਪੱਟਾ ਚੈੱਕ ਕਰ ਲਓ। ਦੁਪੱਟੇ ਸਾਰੇ ਹੀ ਬਣੇ ਬੜੇ ਸੋਹਣੇ ਨੇ, ਪਰ ਆਹ ਕੁਝ ਸਪੈਸ਼ਲ ਹੀ ਬਣਿਆ। ਤੇ ਇਹਦਾ ਰੇਟ ਵੀ ਤੁਹਾਨੂੰ ਆਪਾਂ ਸੇਮ ਦੇ ਦਾਂਗੇ। ਉਦਾਂ ਇਹਦਾ ਰੇਟ ਜਿਹੜਾ ਸੀਗਾ, ਲੇਬਰ ਇਹਦੀ ਵੱਧ ਲੱਗੀ ਸੀ, ਪਰ ਆਪਾਂ ਤੁਹਾਨੂੰ ਦੇ ਦਾਂਗੇ ਸੇਮ ਰੇਟ ਦੇ ਵਿੱਚ, ਸੇਮ ਰੇਂਜ ਦੇ ਵਿੱਚ, ਸਿਰਫ ਤੇ ਸਿਰਫ 1490 ਰੁਪਈਆਂ ਦੇ ਵਿੱਚ। ਤੇ ਇੱਕ ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਿਓ, ਸੋਹਣਾ ਜਿਹਾ, ਨਾਲ ਡਿਜ਼ਾਈਨ ਚੈੱਕ ਕਰ ਲਿਓ। ਦੁਪੱਟੇ ਖੁੱਲ੍ਹੇ ਡੁੱਲੇ ਨੇ, ਲੈਸਾਂ ਲੱਗੀਆਂ, ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਇਹਨਾਂ ਦੇ ਉੱਤੇ। ਤੁਸੀਂ ਖਾਲੀ ਸੂਟ ਡਿਜ਼ਾਈਨਰ ਸਟਿਚ ਕਰਾ ਲਓ ਤੇ ਦੁਪੱਟਾ ਹੈਵੀ, ਤੇ ਤੁਹਾਨੂੰ ਹਰ ਕੋਈ ਪੁੱਛੂਗਾ ਵੀ ਭਾਈ ਆਹ ਕਿੱਥੋਂ ਚੀਜ਼ ਲੈ ਕੇ ਪਾਈ ਤੂੰ, ਇਹੋ ਜਿਹੀ ਵੈਰਾਈਟੀ ਸਾਨੂੰ ਵੀ ਕਿਤੇ ਲੈ ਦੇ। ਤੇ ਫਿਰ ਤੁਸੀਂ ਸਾਡਾ ਨਾਂ ਲੈ ਦਿਓ ਵੀ ਉਹਨਾਂ ਕੋਲ ਲਈ ਜੇ। ਸ਼ਿਪਿੰਗ ਫ੍ਰੀ ਦਊਂਗਾ, 1490 ਰੁਪਏ ਦਊਂਗਾ ਰੇਟ ਤੁਹਾਨੂੰ ਇਹਦਾ ਸਿਰਫ ਆਲ ਓਵਰ ਇੰਡੀਆ ਦੇ ਵਿੱਚ। ਇੰਨਾ ਕੁ ਸਟਾਕ ਆ। ਹਾਂ, ਖੀਨ ਖਾਬ ਦੇ ਵਿੱਚ ਆਪਣੇ ਕੋਲ ਫੇਰ ਆ ਗਿਆ ਰੀਸਟਾਕ ਹੋ ਕੇ ਬੜਾ ਸੋਹਣਾ ਸਟਾਕ, ਉਹਦੀ ਵੀ ਵੀਡੀਓ ਆਪਾਂ ਛੇਤੀ ਪੋਸਟ ਕਰਾਂਗੇ।